Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 6:10 ਦਾ ਟਾਈਮ ਹੋ ਗਿਆ ਤੇ 21 ਸਤੰਬਰ ਹੋ ਚੁੱਕੀ ਹੈ, ਦਿਨ ਸ਼ਨੀਵਾਰ ਦਾ, ਤੇ ਸੁਬਾਹ ਸੁਬਾਹ ਦਾ ਮੌਸਮ ਕੁਛ ਇਸ ਤਰ੍ਹਾਂ ਹੈ। ਹੋ ਚੰਨ ਦਿਖ ਰਿਹਾ। ਤੇ ਚੱਲਦੇ ਆਂ ਕੰਮ ਤੇ ਚੱਲਦੇ ਆਂ। ਬਸ ਤਿਆਰੀ ਤੁਰੀ ਕਰ ਲਈ ਹੈ, ਕੱਪੜੇ ਕੁੱਪੜੇ ਰੱਖ ਲਿਆ ਝੋਲੇ 'ਚ ਪਾ ਕੇ, ਤੇ ਪਹਿਲਾਂ ਆਉਂਦਾ ਅੱਜ ਟਾਈਮ ਨਾਲ ਜਾਵਾਂਗੇ। ਕੱਲ੍ਹ ਕੀਤੀ ਸੀ 9 ਵਜੇ ਸਟਾਰਟ ਕੀਤੀ ਸੀ ਤਰੇਲ ਤਰੂਲ ਵੇਖ ਕੇ। ਅੱਜ ਉਹ ਬੰਦੇ ਤੇ ਨਹੀਂ, ਅੱਜ ਹੋਰ ਕਿਤੇ ਕਰਨੀ ਹੈ ਤੇ ਟਾਈਮ ਨਾਲ ਅੱਜ ਤਾਂ ਜਾ ਕੇ ਕਰਾਂਗੇ। ਤੇ ਬਸ ਚਾਹ ਚੁ ਪੀਂਦੇ ਹਾਂ ਹੁਣ, ਚੌਲ ਬਣਾ ਕੇ ਨਵੇਂ ਹੁਣੇ ਰੱਖੇ ਤੇ ਚੌਲ ਚੂਲ ਖਾ ਕੇ ਚਾਹ ਦੇ ਨਾਲ ਤੇ ਕੱਪੜੇ ਵਿੱਚ ਝੋਲੇ 'ਚ ਪਾ ਕੇ ਤੇ ਫਿਰ ਚੱਲਦੇ ਹਾਂ ਆਪਣੇ ਕੰਮ ਨੂੰ, ਕੰਮ ਤੇ। ਲੈ ਵੀ ਮਿੱਤਰ ਪਿਆਰੋ, ਚੱਲੇ ਆਂ ਆਪਦੇ ਕੰਮ ਤੇ ਸਪਰੇਅ ਕਰਨ ਵਾਸਤੇ। ਮੋਟਰਸਾਈਕਲ ਖਿੱਚਦਾ। ਲੈ ਵੀ ਪੰਪ ਪੰਪ ਚੱਕ ਕੇ ਤੇ ਆ ਗਏ ਆ। ਜਿਹਦੇ ਬਾਈ ਦੇ ਸਪਰੇਅ ਕਰਨੀ ਉਹਦੇ ਘਰ ਦੇ ਮੂਹਰੇ ਖੜੇ ਆ। ਤੇ ਪਰੇ ਭੱਜ ਗਿਆ ਤੂੰ, ਆ ਜਾ। ਲੈ ਵੀ ਸਪਰੇਅ ਜਿੱਥੇ ਕਰਨੀ ਉੱਥੇ ਪਹੁੰਚ ਗਏ ਆ। ਪੰਪ ਪਏ ਆ ਵੇ ਸਾਡੇ ਤੇ ਕੱਪੜੇ ਕੁੱਪੜੇ ਬਦਲ ਕੇ ਤੇ ਬਾਈ ਚਾਹ ਚੁ ਬਣਾ ਕੇ ਲਿਆਉਂਦਾ, ਓਨਾ ਚਿਰ ਕੱਪੜੇ ਕੁੱਪੜੇ ਬਦਲ ਕੇ ਤੇਲ ਤੂਲ ਲਾ ਕੇ ਤੇ ਰੈਡੀ ਹੋ ਕੇ ਰਹਿੰਦੇ ਆ ਤੇ ਫਿਰ ਕਰਦੇ ਆ ਉਹ ਤੋਂ ਬਾਅਦ ਸਪਰੇਅ ਤੇ ਫਿਰ ਮਿਲਦੇ ਆ। ਇੱਕ ਪੰਪ ਸਾਡਾ ਉਹ ਪਿਆ, ਇੱਕ ਉਦੋਂ ਅੱਗੇ ਪਿਆ, ਇੱਕ ਆਹ ਪਿਆ ਵਾ। ਤੇ ਮੌਸਮ ਹੋ ਗਿਆ ਬਾਹਲਾ ਵਧੀਆ, ਠੰਡਾ ਠੰਡਾ ਮੌਸਮ ਹੋ ਗਿਆ। ਬਾਕੀ ਦੁਪਹਿਰ ਨੂੰ ਪਤਾ ਲੱਗੂਗਾ ਕੀ ਬਣਦਾ, ਹੁਣ ਤਾਂ ਠੰਡਾ ਹੀ ਆ। ਇੱਕ ਵਾਰ ਤਾਂ ਠੰਡ ਲੱਗੂਗੀ ਝੋਨਿਆਂ ਦੇ ਵਿੱਚ ਜਾ ਕੇ। ਹਾਂ, ਤਰੇਲਾ ਤਰੇਲਾ ਝੋਨਾ। ਲੈ ਵੀ। ਚਾਬੀਆਂ ਪਾਨੇ ਸਾਡੇ ਕੋਲ ਸਾਰੇ ਹੀ ਹੁੰਦੇ ਆ। ਆਵੇ ਇਹ ਝੋਲਾ ਸਪੈਸ਼ਲ ਆ, ਕਿਉਂ ਇਹਨਾਂ ਦਾ ਫਿਰ ਪਤਾ ਨਹੀਂ ਲੱਗਦਾ ਕਦੋਂ ਇਹ ਕੀ ਹੋ ਜਾਵੇ ਇਹਨਾਂ ਨੂੰ, ਕਿਤੇ ਨਟ ਖੁੱਲ ਗਿਆ, ਕਿਤੇ ਕਿਵੇਂ ਤੇ ਕਦੇ ਕਿਵੇਂ। ਉਹਦੇ ਵਾਸਤੇ ਫਿਰ ਸਾਰਾ ਕੁਝ ਸਮਾਨ ਨਾਲ ਰੱਖਣਾ ਪੈਂਦਾ। ਕਿਹੜਾ ਇਹਨੂੰ ਛੇਤੀ ਛੇਤੀ ਡਾਕਟਰ ਕੋਲ ਜਾਵੇ ਵਿੱਚੋਂ ਕੰਮ ਛੱਡ ਕੇ। ਲੈ ਵੀ ਆਖਰੀ ਆਖਰੀ ਟੈਂਕੀ ਰਹਿ ਗਈ ਸੀ ਇੱਕ ਵੱਧਦੀ ਜਿਵੇਂ, ਤੇ ਕੈਲਾ ਕਰਦਾ ਉਹਦਾ। 15 ਟੈਂਕੀਆਂ ਇੱਥੇ ਲਾਈਆਂ, ਉਧਰ ਲਾਈਆਂ 6 ਕਿੱਲੇ ਵਿੱਚ ਤੇ ਇੱਧਰ 1.5 ਕਿੱਲੇ ਵਿੱਚ ਲਾਈਆਂ 9। ਇੱਕ ਕਿੱਲੇ ਤੇ ਮਤਲਬ 6 ਦੇ ਹਿਸਾਬ ਨਾਲ ਲਾਈਦਾ। ਤੇ ਰੋਜ਼ ਪਹਿਲੀ ਟੈਂਕੀਆਂ ਚੱਕੀਆਂ ਤੇ ਰੋਜ਼ ਮੂਹਰੇ ਆ ਗਏ। ਭੱਜੇ ਤਿੰਨ ਸੀ, ਇੱਕ ਤਾਂ ਜਮਾਂ ਹੀ ਕੋਲੋਂ ਉੱਠਿਆ। ਆਖਰੀ ਟੈਂਕੀ ਤੇ ਲਾ ਕੇ ਚੱਲਦੇ ਆਂ। ਇੱਕ ਬੰਦਾ ਭੇਜਤਾ, ਦਵਾਈ ਦਵੂਈ ਬਣਾਊਗਾ ਜਾ ਕੇ ਤੇ ਅਸੀਂ ਮਗਰ ਜਾਂਦੇ ਹਾਂ ਫਿਰ।
ਭਿਉਂ ਦੇ ਭਿਉਂ ਚੰਗੀ ਤਰ੍ਹਾਂ। ਚਲੋ ਜੀ, ਉੱਥੇ ਚੱਲਦੇ ਆਂ, ਪਾਈਏ ਗਲ 'ਚ ਟੈਂਕ ਤੇ ਚੱਲੀਏ। ਬਈ ਉਹ ਕੰਮ ਨਹੀਂ ਹੋਣਾ, ਮਤਲਬ ਹੈ ਤਾਂ ਬਹੁਤ ਸੀ ਕੰਮ 14-15 ਕਿੱਲਿਆਂ ਦਾ, ਪਰ ਉਹ ਨਾ ਬਾਈ ਕਹਿੰਦਾ ਵੀ ਆਪਾਂ ਸਾਈਡਾਂ ਤੇ ਹੀ ਮਾਰਨੇ, ਜਿਵੇਂ 2-2.5 ਕਿੱਲਿਆਂ ਤੇ ਸਾਈਡਾਂ ਸਾਈਡਾਂ ਤੇ ਤਿੰਨ ਟੈਂਕੀਆਂ ਮਾਰਨੀਆਂ। ਉਹ ਕਿੱਥੇ 2.5 ਕਿੱਲਿਆਂ ਤੇ ਹੋਣੀਆਂ ਸੀ ਹੋਣੀਆਂ 15, ਕਿੱਥੇ ਤਿੰਨਾਂ ਨਾਲ ਹੀ ਸਾਰੀ ਜਾਂਦਾ। ਇੱਦਾਂ ਉੱਧਰ ਵੀ ਤਿੰਨਾਂ ਕਿੱਲਿਆਂ ਤੇ ਸਾਈਡਾਂ ਤੇ ਮਾਰਨੇ। ਬਸ 2 ਕਿੱਲੇ ਰਹਿ ਗਏ ਜਿਹਦੇ ਵਿੱਚੋਂ ਅਸੀਂ 12 ਟੈਂਕੀ ਕਰਨੀਆਂ, ਬਾਕੀ ਤਿੰਨਾਂ ਤਿੰਨਾਂ ਤੇ ਹੀ ਆ। 30-35 ਟੈਂਕੀਆਂ ਸਾਰੀਆਂ ਬਣਨੀਆਂ। ਕਿੱਥੇ 90 ਟੈਂਕੀਆਂ ਦਾ ਲੈ ਕੇ ਚੱਲੇ ਸੀ ਵੀ 90 84 ਟੈਂਕੀਆਂ ਆਉਣਗੀਆਂ। ਤੇ ਚਲੋ ਕੋਈ ਨਹੀਂ, ਕਰਦੇ ਆ ਕੰਮ। ਚੱਲ ਵੀ। ਉਹ ਚੱਕ ਲਾ ਸਟੈਂਡ, ਸਟੈਂਡ। ਥੋੜ੍ਹਾ ਹੀ ਰਹਿ ਗਿਆ ਹੁਣ ਤਾਂ। ਲਓ ਜੀ ਬਾਈ, ਹੁਣ ਲੱਗੇ ਹਾਂ ਅਸੀਂ ਨਹਾਉਣ। ਸਪਰੇਅ ਵਾਲਾ ਕੰਮ ਗਿਆ ਵਾ ਨਿਬੜ ਤੇ ਮੋਟਰ ਚਲਵਾ ਕੇ ਤੇ ਇੱਥੇ ਛੇ ਟੈਂਕੀਆਂ ਕੀਤੀਆਂ, ਸਾਰੇ ਆਸੇ ਪਾਸੇ ਕੀਤਾ ਇਹਦੇ ਵੀ, ਤੇ ਟੋਟਲ 51 ਕੁ ਟੈਂਕੀਆਂ ਹੋ ਗਈਆਂ। ਤੇ ਨਹਾਉਣ ਲੱਗੇ ਆਂ ਇੱਥੇ, ਤੇ ਨਹਾ ਨੂਹ ਕੇ ਤੇ ਫਿਰ ਚੱਲਦੇ ਆਂ ਪਿੰਡ ਨੂੰ, ਕਰਦੇ ਆਂ ਰੈਸਟ। ਨੀਂਦ ਬਹੁਤ ਆਉਣ ਲੱਗ ਗਈ, ਕੰਮ ਦੇ ਵਿੱਚ ਹੀ ਆਉਣ ਲੱਗ ਗਈ, ਪਤਾ ਨਹੀਂ ਕੀ ਚੱਕਰ ਆ। ਤੇ ਥੋੜ੍ਹਾ ਥੋੜ੍ਹਾ ਨਾ ਬੱਦਲਾਂ ਵਾਲਾ ਮੌਸਮ ਬਣਿਆ ਹੋਇਆ ਹੁਣ। ਤੇ ਉੱਦਾਂ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਪਈ ਬਹੁਤ ਅੱਜ, ਪੂਰੀ ਭੜਾਸ ਪੈਂਦੀ ਅੱਜ ਤਾਂ ਪੂਰੀ। ਵੀ ਘਰਾਂ ਦੇ ਕੋਲ ਆ ਗਏ ਆਂ ਤਾਂ ਇੱਧਰ ਇੱਕ ਬੰਦਾ ਲੱਗਿਆ ਪਿਆ ਸਪਰੇਅ ਕਰਨ। ਹੋ ਚਲਦੀ ਪਈ ਟੈਂਕੀ ਆਵੇ, ਘੋਪਾ ਲੱਗਿਆ ਹੋਇਆ। ਇੱਥੋਂ ਦਾ ਕੰਮ ਜਿਹੜਾ ਇਹ ਘੋਪਾ ਹੀ ਕੱਢੀ ਜਾਂਦਾ। ਤੇ ਚੱਲੀਏ ਜਾ ਕੇ ਤੇ ਕੂਲਰ 'ਚ ਪਾਈਏ ਪਾਣੀ ਹੁਣ, ਇਹ ਤੋਂ ਬਾਅਦ ਗਰਮੀ ਜਾਣੀ ਬਾਅਦ, ਤੇ ਕਰੀਏ ਰੈਸਟ ਰੁਸਟ ਕਰੀਏ ਕੋਈ 2 ਘੰਟੇ। ਪਹਿਲਾਂ ਤਾਂ ਜਵਾਕਾਂ ਨੂੰ ਸੱਚ ਲੈ ਕੇ ਆਉਣਾ ਪੈਣਾ ਹੁਣ 2 ਕੁ ਵਜੇ, ਉਦੋਂ ਬਾਅਦ ਵੇਖਾਂਗੇ, ਰੈਸਟ ਕਰਾਂਗੇ। ਟਾਈਮ ਹੋ ਗਿਆ 1:15 ਦਾ। ਆਹ ਕਰਦਾ ਪਿਆ ਇੱਥੇ ਘੋਪਾ ਸਿਉਂ। ਲੈ, ਬੰਦ ਹੋ ਗਿਆ ਇੱਥੇ ਆ ਕੇ। ਦੁਬਾਰਾ ਚਲਾਵਾਂ ਕਿ ਉਤਰੋਗੇ?
ਦੁਬਾਰਾ ਚਲਾ ਦੇ।
ਚਲੋ ਨਹੀਂ, ਬਸ ਚਲੋ। ਫੜ ਬੈਗ, ਫੜੀ ਬੈਗ, ਤੇਰਾ ਬੈਗ।
ਅਭੀ ਨਹੀਂ, ਅਭੀ।
ਬੈਗ ਲੈ ਕੇ ਜਾ।
ਅਭੀ ਮੈਂ ਖਲੋਤੀ ਆਂ, ਵੇਖ ਲੈ।
ਚੱਲ ਆਪਾਂ ਚਲਾ ਕੇ ਜਾਂਦੇ ਆਂ, ਇਹਨੇ ਬੈਗ ਨਹੀਂ ਨਾ ਲਿਆਂਦਾ।
ਓ ਕੀ ਹੋ ਗਿਆ? ਅੱਛਾ, ਆ ਬਾਲਾ ਆਉਣ ਲੱਗ ਗਿਆ। ਲੈ ਵੀ 5:15 ਦਾ ਟਾਈਮ ਹੋ ਚੁੱਕਿਆ ਹੈ ਤੇ ਚੱਲੀਏ, ਕਰਾ ਕੇ ਆਈਏ ਕਟਿੰਗ। ਅੱਜ ਹੋ ਗਈ ਆ 21, ਇੱਕ ਮਹੀਨੇ ਤੋਂ ਉੱਤੇ ਦਿਨ ਹੋ ਗਿਆ ਦੋ। ਪਹਿਲਾਂ ਕਟਿੰਗ ਕਰਾਈ ਸੀ, ਉਦੋਂ ਰੱਖੜੀ ਵਾਲੇ ਦਿਨ ਕਰਾਈ ਸੀ ਤੇ ਰੱਖੜੀ ਸੀਗੀ 19 ਦੀ ਤੇ ਉਸ ਦਿਨ ਕਰਾਈ ਸੀ ਤੇ ਅੱਜ 2 ਦਿਨ ਉੱਪਰ ਹੋ ਗਏ। ਇੰਨੇ ਕੁ ਟਾਈਮ ਬਾਅਦ ਕਰਾਉਂਦਾ ਹੁੰਦਾ ਮੈਂ। ਕਈ ਵਾਰ ਪਹਿਲਾਂ ਜਦੋਂ ਕਰਾਈ ਦਾ, ਜੇ ਕਿਤੇ ਕੋਈ ਉੱਦਾਂ ਦਾ ਪ੍ਰੋਗਰਾਮ ਵਗੈਰਾ ਹੋਵੇ, ਤੇ ਜੇ ਨਹੀਂ ਤਾਂ ਫਿਰ ਕਈ ਵਾਰ ਤਾਂ ਡੇਢ ਡੇਢ, ਦੋ ਦੋ ਮਹੀਨਿਆਂ ਤੱਕ ਵੀ ਲੰਘ ਜਾਂਦੇ ਆ। ਦਾੜ੍ਹਾ ਹੋ ਜਾਂਦਾ ਬਾਹਲਾ ਹੀ ਵੱਡਾ। ਤੇ ਇੱਧਰ ਕੋਪਾ ਛੁੱਟਿਆ ਹੋਇਆ ਸਵੇਰ ਦਾ, ਆਹ ਲੱਗਿਆ ਹੋਇਆ ਇੱਥੇ ਸਪਰੇਅ ਕਰਨ ਹੁਣ ਕੋਪਾ। ਕੋਪਾ ਇੱਥੋਂ ਦਾ ਕੰਮ ਥੋੜ੍ਹਾ ਥੋੜ੍ਹਾ ਮਿਲਦਾ, ਉਹ ਸਾਂਭੀ ਜਾਂਦਾ ਇਕੱਲਾ ਜਣਾ, ਵਧੀਆ ਚੱਲੀ ਜਾਂਦਾ ਇਹਦਾ। ਤੇ ਜੇ ਜ਼ਿਆਦਾ ਇਹਨਾਂ ਨੂੰ ਹੋਵੇ ਫਿਰ ਰਲ ਕੇ ਚਲੇ ਜਾਂਦੇ ਤਿੰਨ ਚਾਰ ਜਣੇ, ਨਹੀਂ ਤਾਂ ਇਕੱਲਾ ਹੀ ਸੰਭਾਲਦਾ ਇੱਥੇ। ਚਲੋ ਵਿਚਾਰਾ ਚੱਲੀ ਜਾਂਦਾ, ਉਹ ਵੀ ਗਰੀਬ ਬੰਦਾ। ਝੋਨਾ ਵੀ ਖੜਿਆ ਵਧੀਆ ਚਾਚੇ ਕਾ ਵੀ, ਸ਼ਾਇਦ ਇਹਨੂੰ ਵੀ ਮੈਨੂੰ ਸ਼ੱਕ ਇਹਨੂੰ ਸਪਰੇਅ ਕਰਨ ਵਾਲੀ ਆ। ਮੈਨੂੰ ਨਹੀਂ ਲੱਗਦਾ ਅਗਲੇ ਚਾਚੇ ਨੇ ਕੋਈ ਵੀ ਸਪਰੇਅ ਕਰਾਈ ਆ। ਬਾਕੀ ਸਾਡੇ ਤੋਂ ਓਹਲੇ 'ਚ ਪਹਿਲਾਂ ਕਿਤੇ ਕਰਾ ਲਈ ਹੋਵੇ ਤਾਂ ਕਰਾ ਲਈ ਹੋਵੇ, ਵੇਖਿਆ ਨਹੀਂ ਬਾਕੀ ਕਦੇ ਕਰਦੇ। ਤੇ ਕਰਨੀ ਵੈਸੇ ਵੀ ਕੋਪੇ ਨੇ ਹੀ ਹੈ। ਚਲੋ ਕਟਿੰਗ ਕਰਾ ਕੇ ਆਈਏ। ਉਹ ਤੁਰ ਕੇ ਚੱਲਿਆ ਵਾਂ ਸਾਹਮਣੇ ਦੁਕਾਨਾਂ ਤੇ, ਉੱਥੇ ਹੈਗਾ ਵਾ ਸਲੂਨ ਤੇ ਉੱਥੋਂ ਹੀ ਕਰਾ ਲੈਣੀ। ਚਲੋ ਜੀ, ਜਾਈਏ, ਵੇਖੀਏ ਨੰਬਰ ਆਉਂਦਾ ਵੀ ਹੈ ਕਿ ਨਹੀਂ। ਲੈ ਵੀ ਸੂਰਜ ਪੂਰਾ ਵਿਅਸਤ ਹੋਣ ਜਾ ਰਿਹਾ, ਅਸਤ ਵਿਅਸਤ। ਤੇ ਆਪਣੀ ਕਟਿੰਗ ਹੋ ਚੁੱਕੀ ਹੈ। ਤੇ ਬਈ ਆ ਕੱਲ੍ਹ ਨੂੰ ਬਾਬੇ ਖਵਾਜੇ ਦਾ ਕੱਲ੍ਹ ਨੂੰ ਮੇਲਾ ਵੀ ਹੈ ਸੁਸਾਇਟੀ। ਤੇ ਕੱਲ੍ਹ ਨੂੰ ਕੰਮ ਵੀ ਵੈਸੇ ਜ਼ਿਆਦਾ 15 ਕਿੱਲਿਆਂ ਦਾ। ਤੇ ਬਾਕੀ ਆਪਾਂ ਜ਼ਿਆਦਾ ਤਾਂ ਕੰਮ ਤੇ ਹੀ ਧਿਆਨ ਦੇਣਾ, ਕੰਮ ਕੁਮ ਖਿੱਚ ਕੇ ਆਈਏ, ਸਵੇਰੇ ਜਾਈਏ ਥੋੜ੍ਹਾ ਜਿਹਾ ਟਾਈਮ ਨਾਲ ਤੇ ਲੱਗੀਏ। ਤੇ ਫਿਰ ਆ ਕੇ ਤੇ ਜਾਣਾ ਪੈਣਾ ਮੇਲੇ ਤੇ। ਜਵਾਕ ਅੱਗੇ ਜਾਂਦੇ ਆ, ਰੌਲਾ ਬਹੁਤ ਪੈ ਜਾਣਾ ਨਹੀਂ ਜੇ ਨਾ ਗਏ। ਤੇ ਜੇ ਮੈਨੂੰ ਲੇਟ ਹੁੰਦਾ ਹੋਇਆ ਤਾਂ ਮੈਂ ਉਹਨਾਂ ਨੂੰ ਕਹੂੰਗਾ ਵੀ ਤੁਸੀਂ ਚਲੇ ਜਾਓ, ਤੇ ਮੈਂ ਬਾਅਦ ਵਿੱਚ ਆ ਜਾਊਂਗਾ, ਤੁਹਾਨੂੰ ਲੈ ਕੇ ਚਲੇ ਜਾਊਂਗਾ। ਜਿਵੇਂ ਰੇਹੜੀ ਇੱਥੇ ਜਾਂਦੀ ਏ, ਘੋਪਾ ਜਿਹੜਾ ਇੱਥੇ ਸਪਰੇਅ ਕਰਦਾ ਪਿਆ ਸੀ, ਉਹ ਲੈ ਕੇ ਜਾਂਦਾ ਹੁੰਦਾ ਰੇਹੜੀ ਤੇ ਉਹਦੇ ਤੇ ਗੇੜੇ ਲਾ ਦੂਗਾ ਇੱਕ ਦੋ ਜਿਵੇਂ। ਤੇ ਆਪਾਂ ਜੇ ਗਏ ਤਾਂ ਆਪਾਂ ਨੂੰ ਤਾਂ ਸ਼ਾਇਦ 3 ਵੱਜ ਹੀ ਜਾਣਗੇ, ਕਿਉਂਕਿ ਕੰਮ ਕੱਲ੍ਹ ਨੂੰ 15 ਕਿੱਲਿਆਂ ਦਾ ਹੈਗਾ, 15 ਨਹੀਂ 14, 15 ਦਾ ਤਾਂ ਅੱਜ ਸੀ। ਉਹ 15 ਦਾ ਅੱਜ ਜਿਹੜਾ ਸੀ ਨਾ, ਉਹ 15 ਦਾ ਵਿੱਚੋਂ ਘੱਟੋ ਘੱਟ 30-30 ਟੈਂਕੀਆਂ ਘੱਟ, 90 ਲੱਗਣੀਆਂ ਸੀ ਤੇ ਲੱਗੀਆਂ ਵਿੱਚੋਂ 51 ਲੱਗੀਆਂ ਸਾਰੀਆਂ। ਕਿੰਨੀਆਂ ਘੱਟ ਗਈਆਂ? 90 ਕਿਉਂ? ਹਾਂ, 33 ਕਿਉਂ ਸੱਚ? 50 ਤੇ 40, 40, 39 ਟੈਂਕੀਆਂ ਘੱਟ ਲੱਗੀਆਂ, ਕਿਉਂਕਿ ਉਹਨਾਂ ਨੇ ਕਈ ਕੁਛ ਕਿੱਲਿਆਂ ਤੇ ਨਾ ਸਿਰਫ ਸਾਈਡਾਂ ਤੇ ਹੀ ਸਪਰੇਅ ਮਰਵਾਈ, ਸਿਰਫ ਸਾਈਡਾਂ ਤੇ ਹੀ, ਤੇ ਵਿੱਚੋਂ ਨਹੀਂ ਕਰਵਾਈ। ਤੇ ਉਹ ਕਹਿੰਦੇ ਵੀ ਸਰ ਜਾਣਾ, ਇੰਨੀ ਹੈ ਨਹੀਂ ਸੀ ਬਿਮਾਰੀ ਬਮੂਰੀ ਤਾਂ ਕਰਕੇ। ਤੇ ਤਾਂ ਥੋੜ੍ਹਾ ਜਿਹਾ ਚਲੋ ਟਾਈਮ ਨਾਲ ਵੀ ਨਿਬੜ ਗਿਆ। ਤੇ ਚਲੋ ਠੀਕ ਆ ਫਿਰ ਇੱਦਾਂ ਹੀ ਅੱਜ ਦਾ ਕੰਮ ਫਿਰ ਇੱਦਾਂ ਦਾ ਸੀ। ਸਵੇਰੇ ਤਾਂ ਪੂਰੀ ਤਿਆਰੀ ਨਾਲ ਗਏ ਸੀ ਵੀ ਅੱਜ ਨਾ 3-4 ਵੱਜ ਜਾਣਗੇ, ਕਿਉਂਕਿ 15 ਕਿੱਲੇ ਥਾਂ। ਚਲੋ ਵਧੀਆ, ਚਲੋ ਠੀਕ ਆ, ਜਿਹੜਾ ਸਰ ਜਾਵੇ ਸਪਰੇਅ ਕੀਤੀ ਤੋਂ ਬਿਨਾਂ ਵਧੀਆ। ਵੈਸੇ ਐਤਕੀ ਤਾਂ ਬਹੁਤ ਘੱਟ ਸਪਰੇਅ ਹੋਈ ਆ, ਅੱਗੇ ਤਿੰਨ ਤਿੰਨ ਸਪਰੇਆਂ ਹੁੰਦੀਆਂ, ਐਤਕੀ ਤਾਂ ਦੋ ਦੋ ਹੁੰਦੀਆਂ ਪਈਆਂ। ਹੁਣ ਕਿਸੇ ਤੇ ਉਹਨਾਂ ਦੋ ਕਰਵਾਈਆਂ, ਕਿਸੇ ਤੇ ਇੱਕ ਤੇ ਹੀ ਸਰ ਗਿਆ, ਜਿਹਨੇ ਤੇ ਸਾਈਡਾਂ ਸੂਡਾਂ ਤੇ ਕੀਤੀ ਨਾ 8 ਕੁ ਕਿੱਲਿਆਂ ਤੇ, ਉਹ ਸਾਈਡਾਂ ਤੇ ਮਾਰ ਕੇ ਤੇ ਉਵੇਂ ਹੀ ਸਰ ਗਿਆ। ਇੱਧਰੋਂ ਦੀ ਲੰਘ ਜਾਂਦੇ ਆਂ। ਚਲੋ ਜੀ। ਸ਼ਾਮ ਵਾਲੇ ਵਿਊ ਤੇ ਨਿਗਾਹ ਮਾਰੋ ਮਾੜੀ ਜਿਹੀ ਚਾਚੇ ਕੇ ਘਰਾਂ ਵੱਲੋਂ। ਲੈ ਵੀ ਇੱਥੇ ਮੱਝਾਂ ਹੀ ਮੱਝਾਂ ਹੋ ਜਾਣੀਆਂ। ਆਹ ਸਾਰੇ ਕਿੱਲੇ ਜਿਹੜੇ ਐਂ ਨੂੰ ਭਰੇ ਜਾਣੇ ਆ। ਆਹ ਇੱਧਰੋਂ ਆਹ ਲਾਈਨ ਐਂ ਨੂੰ, ਉੱਧਰ ਬੱਬੂ ਕੱਢ ਗਿਆ ਦੋ ਤਿੰਨਾਂ ਨੂੰ, ਉਹ ਵੀ ਇੱਥੋਂ ਤੱਕ ਖੜੀਆਂ ਹੁੰਦੀਆਂ ਮੱਝਾਂ ਹੀ ਮੱਝਾਂ। ਤੇ ਇੱਧਰ ਆਪਣੇ ਘਰ। ਹਾਂ, ਆ ਗਿਆ। ਕਿਵੇਂ, ਵਧੀਆ ਬਣ ਗਿਆ? ਵੇਖਾਂ।
ਮਮਾ, ਆ ਗਿਆ ਬਾਲ ਕਟਾ ਕੇ। ਬਾਬਾ ਆ ਗਿਆ, ਬਾਬਾ ਆ ਗਿਆ। इसको देख लो, इसको ਦੇਖ ਲੋ, इसको ਦੇਖ ਲੋ।
ਪਿਆ ਰਹਿਣ ਦੇ। ਤੇ ਚਲੋ ਜੀ, ਅੱਜ ਦੀ ਵੀਡੀਓ ਕਰੀਏ ਇੱਥੇ ਹੀ ਸਮਾਪਤ। ਤੇ ਕੱਲ੍ਹ ਨੂੰ ਮਿਲਦੇ ਆਂ ਫਿਰ ਨੈਕਸਟ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।